ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਹੁਤ ਹੀ ਟੇਸਟੀ ਮਟਰ ਪਨੀਰ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਰੈਸਟੋਰੈਂਟ ਸਟਾਈਲ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਮਟਰ ਪਨੀਰ ਬਣਾਓਗੇ ਤਾਂ ਤੁਸੀਂ ਰੈਸਟੋਰੈਂਟ ਵਾਲਾ ਮਟਰ ਪਨੀਰ ਖਾਣਾ ਭੁੱਲ ਜਾਓਗੇ। ਆਓ ਫਿਰ ਆਪਾਂ ਮਟਰ ਪਨੀਰ ਬਣਾਉਣੇ ਆਂਗੇ। ਮਟਰ ਪਨੀਰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਇੱਕ ਕੜਾਹੀ ਦੇ ਵਿੱਚ ਆਪਾਂ ਕੁਕਿੰਗ ਆਇਲ ਪਾਵਾਂਗੇ। 500 ਗ੍ਰਾਮ ਆਪਾਂ ਨੇ ਪਨੀਰ ਲਿਆ ਹੈਗਾ। ਪਨੀਰ ਦੇ ਆਪਾਂ ਛੋਟੇ ਛੋਟੇ ਪੀਸ ਕੱਟ ਕੇ ਰੱਖੇ ਨੇਗੇ, ਇਹਨਾਂ ਨੂੰ ਆਪਾਂ ਥੋੜਾ ਜਿਹਾ ਫਰਾਈ ਕਰ ਲੈਣਾਗਾ ਗਰਮ ਤੇਲ ਦੇ ਵਿੱਚ। ਬਿਲਕੁਲ ਲੋ ਫਲੇਮ ਤੇ ਉੱਪਰ ਆਪਾਂ ਨੇ 2 ਤੋਂ 3 ਮਿੰਟ ਦੇ ਲਈ ਪਨੀਰ ਨੂੰ ਚੰਗੀ ਤਰ੍ਹਾਂ ਭੁੰਨ ਲੈਣਾਗਾ। ਪਨੀਰ ਆਪਣਾ ਭੁੱਜ ਗਿਆ, ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਕੇ ਰੱਖ ਲਾਂਗੇ। ਇਸੇ ਕੜਾਹੀ ਦੇ ਵਿੱਚ ਹੀ ਆਪਾਂ ਦੁਬਾਰਾ ਤੋਂ ਕੁਕਿੰਗ ਆਇਲ ਪਾਵਾਂਗੇ। ਆਇਲ ਗਰਮ ਹੋਣ ਤੇ ਆਪਾਂ ਇਸ ਦੇ ਵਿੱਚ ਕੁਝ ਖੜਮੇ ਮਸਾਲੇ ਪਾਵਾਂਗੇ। ਖੜਮੇ ਮਸਾਲਿਆਂ ਦੇ ਵਿੱਚ 2 ਤੇਜ ਪੱਤਾ, 1 ਚਮਚ ਜੀਰਾ, 1 ਚਮਚ ਸਾਬਤ ਧਨੀਆ ਤੇ ਇੱਕ ਆਪਾਂ ਨੇ ਵੱਡੀ ਇਲਾਇਚੀ ਲਈ ਹੈਗੀ। ਇਹਨਾਂ ਸਾਰੇ ਮਸਾਲਿਆਂ ਨੂੰ ਗਰਮ ਤੇਲ ਦੇ ਵਿੱਚ ਪਾ ਕੇ ਆਪਾਂ ਥੋੜਾ ਜਿਹਾ ਭੁੰਨ ਲੈਣਾਗਾ। ਮਸਾਲੇ ਆਪਣੇ ਭੁੱਜ ਗਏ ਨੇ, ਹੁਣ ਆਪਾਂ ਇਸ ਦੇ ਵਿੱਚ 4 ਮੀਡੀਅਮ ਸਾਈਜ਼ ਦੇ ਪਿਆਜ਼ ਨੇ ਜਿਹੜੇ ਉਹ ਵੱਡੇ ਟੁਕੜਿਆਂ 'ਚ ਕੱਟ ਕੇ ਰੱਖੇ ਨੇ, ਉਹਨਾਂ ਨੂੰ ਵੀ ਪਾ ਦਾਂਗੇ। ਪਿਆਜ਼ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਭੁੰਨ ਲੈਣਾਗਾ। 5 ਤੋਂ 6 ਆਪਾਂ ਲਸਣ ਦੀਆਂ ਕਲੀਆਂ ਪਾਵਾਂਗੇ। 5 ਤੋਂ 6 ਆਪਾਂ ਹਰੀਆਂ ਮਿਰਚਾਂ ਪਾਵਾਂਗੇ ਕੱਟ ਕੇ। ਹਰੀਆਂ ਮਿਰਚਾਂ, ਲਸਣ ਤੇ ਪਿਆਜ਼ ਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾਗਾ। ਪਿਆਜ਼ ਆਪਣੇ ਗੋਲਡਨ ਬਰਾਊਨ ਹੋ ਗਏ ਨੇ, ਇੱਥੇ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ ਤੇ ਇਸ ਸਾਰੇ ਮਸਾਲੇ ਨੂੰ ਆਪਾਂ ਗ੍ਰਾਈਂਡਿੰਗ ਜਾਰ ਦੇ ਵਿੱਚ ਪਾ ਕੇ ਪੀਸ ਲੈਣਾਗਾ। ਇਸ ਤਰੀਕੇ ਦੇ ਨਾਲ ਆਪਣੇ ਪੇਸਟ ਤਿਆਰ ਕਰ ਲੈਣਾਗਾ। ਹੁਣ ਆਪਾਂ ਇੱਕ ਕੜਾਹੀ ਦੇ ਵਿੱਚ ਕੁਕਿੰਗ ਆਇਲ ਪਾਵਾਂਗੇ ਤੇ ਜਿਹੜਾ ਮਸਾਲਾ ਆਪਾਂ ਨੇ ਪੀਸ ਕੇ ਤਿਆਰ ਕੀਤਾ ਗਾ, ਉਹਨੂੰ ਇਸ ਗਰਮ ਤੇਲ ਦੇ ਵਿੱਚ ਪਾ ਦਾਂਗੇ। ਸਾਰੇ ਮਸਾਲੇ ਨੂੰ ਆਪਾਂ ਨੇ ਬਿਲਕੁਲ ਲੋ ਫਲੇਮ ਦੇ ਉੱਪਰ ਹਲਕਾ ਜਿਹਾ ਚਲਾਉਂਦੇ ਹੋਏ ਥੋੜਾ ਜਿਹਾ ਭੁੰਨ ਲੈਣਾਗਾ। ਹੁਣ ਆਪਾਂ ਇਸ ਦੇ ਵਿੱਚ ਮਸਾਲੇ ਐਡ ਕਰਾਂਗੇ। 1 ਚਮਚ ਲਾਲ ਮਿਰਚ ਦਾ, ਅੱਧਾ ਚਮਚ ਹਲਦੀ, ਅੱਧਾ ਚਮਚ ਗਰਮ ਮਸਾਲਾ ਪਾਵਾਂਗੇ। ਨਮਕ ਆਪਾਂ ਟੇਸਟ ਦੇ ਅਨੁਸਾਰ 1 ਚਮਚ ਪਾਵਾਂਗੇ, ਵੱਧ ਘੱਟ ਤੁਸੀਂ ਪਾ ਸਕਦੇ ਹੋਗੇ। ਅੱਧਾ ਚਮਚ ਆਪਾਂ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ। ਕਸ਼ਮੀਰੀ ਲਾਲ ਮਿਰਚ ਦੇ ਨਾਲ ਜਿਹੜਾ ਰੰਗ ਹੈਗਾ ਸਬਜ਼ੀ ਦਾ ਬਹੁਤ ਹੀ ਵਧੀਆ ਬਣ ਜਾਂਦਾ ਗਾ। ਸਾਰੇ ਮਸਾਲਿਆਂ ਨੂੰ ਹਿਲਾਉਂਦੇ ਹੋਏ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾਗਾ ਲੋ ਫਲੇਮ ਤੇ। ਮਸਾਲੇ ਆਪਣੇ ਭੁੱਜ ਗਏ ਨੇਗੇ। ਹੁਣ ਇਸ ਦੇ ਵਿੱਚ ਆਪਾਂ ਨੇ ਪਾਣੀ ਐਡ ਕਰਨਾਗਾ। ਪਹਿਲਾਂ ਆਪਾਂ ਟਮਾਟਰ ਪਾਵਾਂਗੇ। ਟਮਾਟਰ ਮੈਂ 2 ਪੀਸ ਕੇ ਰੱਖੇ ਨੇਗੇ, ਉਹ ਪਾਵਾਂਗੇ। ਟਮਾਟਰ ਨੂੰ ਵੀ ਆਪਾਂ ਮਸਾਲੇ ਦੇ ਨਾਲ ਚੰਗੀ ਤਰ੍ਹਾਂ ਭੁੰਨ ਲੈਣਾਗਾ। ਬਹੁਤ ਹੀ ਵਧੀਆ ਆਪਣੀ ਗ੍ਰੇਵੀ ਹੈ ਜਿਹੜੀ ਉਹ ਬਣ ਕੇ ਤਿਆਰ ਹੈਗੀ। ਹੁਣ ਆਪਾਂ ਇਸ ਦੇ ਵਿੱਚ ਪਾਣੀ ਐਡ ਕਰਨਾਗਾ। ਇੱਕ ਗਲਾਸ ਆਪਾਂ ਪਾਣੀ ਦਾ ਪਾਵਾਂਗੇ। ਇੱਕ ਗਲਾਸ ਪਾਣੀ ਪਾਉਣ ਤੋਂ ਬਾਅਦ ਆਪਾਂ ਗ੍ਰੇਵੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਹਿਲਾ ਦਾਂਗੇ। ਅੱਧਾ ਗਲਾਸ ਆਪਾਂ ਪਾਣੀ ਦਾ ਹੋਰ ਪਾਵਾਂਗੇ। ਗ੍ਰਾਈਂਡਿੰਗ ਜਾਰ ਦੇ ਵਿੱਚ ਜਿਹਦੇ ਵਿੱਚ ਟਮਾਟਰ ਆਪਾਂ ਨੇ ਪੀਸੇ ਸੀਗੇ, ਉਸੇ ਗ੍ਰਾਈਂਡਿੰਗ ਜਾਰ ਦੇ ਵਿੱਚ ਆਪਾਂ ਅੱਧਾ ਗਲਾਸ ਪਾਣੀ ਦਾ ਮਿਕਸ ਕਰਕੇ ਪਾ ਦਾਂਗੇ। ਢੱਕਣ ਲਗਾ ਕੇ ਆਪਾਂ ਸਾਰੇ ਮਸਾਲੇ ਨੂੰ ਬੋਇਲ ਆਉਣ ਦਿਆਂਗੇ। ਲਗਭਗ 2 ਤੋਂ 3 ਮਿੰਟ ਦੇ ਲਈ ਪਕਾ ਲਾਂਗੇ। ਮਸਾਲੇ ਦੇ ਵਿੱਚ ਬੋਇਲ ਆ ਗਿਆ। ਹੁਣ ਆਪਾਂ ਢੱਕਣ ਚੱਕ ਕੇ ਦੇਖ ਦਿਆਂਗੇ। ਗ੍ਰੇਵੀ ਜਿਹੜੀ ਆਪਣੀ ਬਹੁਤ ਹੀ ਵਧੀਆ, ਬਹੁਤ ਹੀ ਗਾੜੀ ਗਾੜੀ ਗ੍ਰੇਵੀ ਆਪਣੀ ਬਣ ਰਹੀ ਹੈਗੀ। ਬਹੁਤ ਹੀ ਵਧੀਆ ਮਸਾਲਾ ਪੱਕ ਗਿਆ। ਹੁਣ ਇਸ ਦੇ ਵਿੱਚ ਆਪਾਂ ਮਟਰ ਜਿਹੜੇ ਕੱਢ ਕੇ ਰੱਖੇ ਨੇਗੇ, ਮਟਰ ਮੈਂ 500 ਗ੍ਰਾਮ ਲਏ ਨੇਗੇ। 500 ਗ੍ਰਾਮ ਮਟਰ ਮੈਂ ਉਬਾਲ ਕੇ ਰੱਖੇ ਸੀਗੇ। ਹੁਣ ਇਹਨਾਂ ਨੂੰ ਆਪਾਂ ਗ੍ਰੇਵੀ ਦੇ ਵਿੱਚ ਪਾ ਦਾਂਗੇ। ਤੁਸੀਂ ਫਰੋਜ਼ਨ ਮਟਰ ਵੀ ਲੈ ਸਕਦੇ ਹੋਗੇ ਤੇ ਫਰੈਸ਼ ਮਟਰ ਵੀ ਆਪਾਂ ਸਬਜ਼ੀ ਬਣਾਉਣ ਦੇ ਲਈ ਲੈ ਸਕਦੇ ਹਾਂਗੇ। ਮਟਰ ਪਾਉਣ ਤੋਂ ਬਾਅਦ ਆਪਾਂ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਮਿਕਸ ਕਰਨ ਤੋਂ ਬਾਅਦ ਆਪਾਂ ਢੱਕਣ ਲਗਾ ਕੇ 10 ਮਿੰਟ ਦੇ ਲਈ ਆਪਾਂ ਨੇ ਮਟਰਾਂ ਨੂੰ ਪਕਾ ਲੈਣਾਗਾ ਮੀਡੀਅਮ ਫਲੇਮ ਦੇ ਉੱਪਰ। 10 ਮਿੰਟ ਬਾਅਦ ਆਪਾਂ ਦੁਬਾਰਾ ਚੈੱਕ ਕਰਾਂਗੇ। ਵਿੱਚ ਦੀ ਆਪਾਂ ਇੱਕ ਵਾਰ ਹਿਲਾ ਦਾਂਗੇ ਮਟਰਾਂ ਨੂੰ ਚੰਗੀ ਤਰ੍ਹਾਂ। ਇੱਥੇ ਆਪਾਂ ਨੂੰ ਗ੍ਰੇਵੀ ਹੈ ਜਿਹੜੀ ਉਹ ਕਾਫੀ ਜ਼ਿਆਦਾ ਗਾੜ੍ਹੀ ਲੱਗ ਰਹੀ ਹੈਗੀ। ਹੁਣ ਇਸ ਦੇ ਵਿੱਚ ਆਪਾਂ ਇੱਕ ਗਲਾਸ ਪਾਣੀ ਦਾ ਹੋਰ ਐਡ ਕਰ ਦਾਂਗੇ। ਇੱਕ ਗਲਾਸ ਪਾਣੀ ਦਾ ਪਾਉਣ ਤੋਂ ਬਾਅਦ ਆਪਾਂ ਮਿਕਸ ਕਰ ਦਾਂਗੇ ਸਾਰੇ ਮਟਰਾਂ ਨੂੰ। ਗ੍ਰੇਵੀ ਦੇ ਵਿੱਚ ਢੱਕ ਕੇ ਆਪਾਂ 5 ਮਿੰਟ ਦੇ ਲਈ ਹੋਰ ਪਕਾ ਲਾਂਗੇ। ਲਗਭਗ ਆਪਾਂ ਨੇ 10 ਮਿੰਟ ਦੇ ਲਈ ਮਟਰਾਂ ਨੂੰ ਪਕਾਉਣਾਗਾ। ਮਟਰਾਂ ਨੂੰ ਪੱਕਦੇ ਹੋਏ 10 ਮਿੰਟ ਹੋ ਗਏ ਨੇਗੇ। ਹੁਣ ਆਪਾਂ ਢੱਕਣ ਚੱਕ ਕੇ ਦੇਖ ਦਿਆਂਗੇ। ਮਟਰ ਆਪਣੇ ਬਿਲਕੁਲ ਪੱਕ ਗਏ ਨੇਗੇ। ਬਹੁਤ ਹੀ ਵਧੀਆ ਜਿਹੜੀ ਗ੍ਰੇਵੀ ਸੀ ਆਪਣੀ ਕਾਫੀ ਪਹਿਲਾਂ ਨਾਲੋਂ ਗਾੜ੍ਹੀ ਹੋ ਗਈ ਹੈਗੀ। ਮਟਰ ਵੀ ਆਪਣੇ ਪੱਕ ਗਏ ਨੇਗੇ। ਹੁਣ ਇਸ ਸਟੇਜ ਦੇ ਉੱਪਰ ਆਪਾਂ ਨੇ ਇਸ ਦੇ ਵਿੱਚ ਪਨੀਰ ਐਡ ਕਰਨਾਗਾ। ਜਿਹੜੇ ਪਨੀਰ ਆਪਾਂ ਨੇ ਪਹਿਲਾਂ ਥੋੜ੍ਹਾ ਜਿਹਾ ਭੁੰਨ ਕੇ ਰੱਖਿਆ ਸੀ, ਉਹਨੂੰ ਆਪਾਂ ਮਟਰਾਂ ਦੇ ਵਿੱਚ ਪਾ ਦਾਂਗੇ ਸਾਰੇ ਪਨੀਰ ਨੂੰ। ਇਸ ਤਰੀਕੇ ਦੇ ਨਾਲ ਆਪਾਂ ਮਟਰ ਪਨੀਰ ਦੀ ਬਹੁਤ ਹੀ ਟੇਸਟੀ ਸਬਜ਼ੀ ਹੈ ਜਿਹੜੀ ਉਹ ਆਸਾਨੀ ਦੇ ਨਾਲ ਘਰ ਦੇ ਵਿੱਚ ਹੀ ਬਣਾ ਸਕਦੇ ਹਾਂਗੇ, ਬਿਲਕੁਲ ਰੈਸਟੋਰੈਂਟ ਸਟਾਈਲ। ਪਨੀਰ ਪਾਉਣ ਤੋਂ ਬਾਅਦ ਆਪਾਂ ਨੇ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾਗਾ ਮਟਰ ਤੇ ਪਨੀਰ ਨੂੰ ਗ੍ਰੇਵੀ ਦੇ ਵਿੱਚ, ਤੇ ਢੱਕ ਕੇ ਆਪਾਂ ਨੇ 10 ਮਿੰਟ ਦੇ ਲਈ ਫਿਰ ਪਕਾ ਲਾਂਗੇ ਇਹਨੂੰ। ਗੈਸ ਦੀ ਫਲੇਮ ਨੂੰ ਆਪਾਂ ਨੇ ਮੀਡੀਅਮ ਲੋ ਹੀ ਰੱਖਣਾਗਾ। ਪਨੀਰ ਨੂੰ ਪੱਕਦੇ 10 ਮਿੰਟ ਹੋ ਗਏ ਨੇਗੇ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਮਟਰ ਪਨੀਰ ਦੀ ਸਬਜ਼ੀ ਆਪਣੀ ਬਣ ਗਈ ਹੈ। ਹੁਣ ਆਪਾਂ ਬਰੀਕ ਕੱਟਿਆ ਹਰਾ ਧਨੀਆ ਪਾ ਦਾਂਗੇ। ਹਰਾ ਧਨੀਆ ਪਾਉਣ ਤੋਂ ਬਾਅਦ ਆਪਾਂ ਢੱਕਣ ਲਗਾ ਕੇ 2 ਮਿੰਟ ਦੇ ਲਈ ਹੋਰ ਪਕਾ ਲਾਂਗੇ। 2 ਮਿੰਟ ਬਾਅਦ ਆਪਾਂ ਦੁਬਾਰਾ ਚੈੱਕ ਕਰਾਂਗੇ। ਹੁਣ ਇੱਥੇ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਣਾਗਾ ਤੇ ਸਬਜ਼ੀ ਨੂੰ ਆਪਾਂ ਚੈੱਕ ਕਰ ਦਿਆਂਗੇ। ਬਹੁਤ ਹੀ ਵਧੀਆ ਆਪਣੀ ਸਬਜ਼ੀ ਹੈ ਜਿਹੜੀ ਉਹ ਪੱਕ ਕੇ ਤਿਆਰ ਹੈਗੀ। ਢੱਕਣ ਲਗਾ ਕੇ ਰੱਖ ਦਾਂਗੇ ਤੇ ਗੈਸ ਦੀ ਫਲੇਮ ਨੂੰ ਆਪਾਂ ਨੇ ਬੰਦ ਕਰ ਦੇਣਾਗਾ ਤੇ ਸਬਜ਼ੀ ਨੂੰ ਆਪਾਂ ਗੈਸ ਤੋਂ ਉਤਾਰ ਕੇ ਠੰਡਾ ਹੋਣ ਦੇ ਲਈ ਰੱਖ ਦਾਂਗੇ। ਠੰਡਾ ਹੋਣ ਤੋਂ ਬਾਅਦ ਆਪਾਂ ਸਬਜ਼ੀ ਨੂੰ ਸਰਵ ਕਰਾਂਗੇ। ਬਹੁਤ ਹੀ ਗਾੜ੍ਹੀ ਗ੍ਰੇਵੀ ਵਾਲਾ ਮਟਰ ਪਨੀਰ ਆਪਣਾ ਬਣ ਕੇ ਤਿਆਰ ਆ। ਵੀਡੀਓ ਚੰਗੀ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।